ਬੜੀ ਮੰਦ ਭਾਗੀ ਘਟਨਾ ਹੋਈ ਹੈ ਜਿਹੜੇ ਜਸ਼ਨਪ੍ਰੀਤ ਸਿੰਘ ਦਾ ਮੇਰੇ ਪੁੱਤਰ ਦਾ ਜਿਹੜਾ ਐਕਸੀਡੈਂਟ ਹੋਇਆ ਉਹਦੇ ਵਿੱਚ ਜਿਹੜੀ ਜਨਾਨੀ ਭੈਣ ਸਾਡੀ ਦੋ ਬੱਚੇ ਜਿਹੜੇ ਇਦਾਂ ਹੋ ਗਏ ਉਹਨਾਂ ਦਾ ਬਹੁਤ ਸਾਨੂੰ ਦੁੱਖ ਹੈ ਬਹੁਤ ਜ਼ਿਆਦਾ ਦੁੱਖ ਹੈ ਅਸੀਂ ਬਿਆਨ ਨਹੀਂ ਕਰ ਸਕਦੇ ਪਰ ਇੱਕ ਹੋਰ ਘਟਨਾਵਾ ਜਿਹੜੀ ਉਹਦੇ ਉੱਤੇ ਇਲਜ਼ਾਮ ਲਗਾਇਆ ਜਾ ਰਿਹਾ ਵਾ ਵੀ ਇਹ ਬੰਦਾ ਡਰੱਗਸ ਕਰਦਾ ਸੀ ਇਹ ਮੇਰਾ ਪੁੱਤਰ ਡਰੱਗਸ ਨਹੀਂ ਸੀ ਕਰਦਾ ਮੇਰਾ ਪੁੱਤਰ ਬਿਲਕੁਲ ਅਮਰਤ ਧਾਰੀ ਬੱਚਾ ਵਾ ਛੋਟੇ ਹੁੰਦਿਆਂ ਤੋਂ ਨਾ ਅਮਰ ਛਕਿਆ ਹੋਇਆ ਵਾ ਤੇ ਤੁਹਾਡੇ ਅੱਗੇ ਬੇਨਤੀ ਹੈ ਵੀ ਇਹਦਾ ਖੁਲਾਸਾ ਕੀਤਾ ਜਾਵੇ ਜਿਹੜਾ ਹੈ ਗਲਤ ਇਲਜ਼ਾਮ ਲਾਉਣ ਡਿਆ ਵੀ ਡਰੱਗਸ ਕਰਨ ਡੇ ਡਰੱਗਸ ਕੀਤਾ ਵਾ ਕੋਈ ਵੀ ਬੰਦਾ ਜਾਣ ਕੇ ਐਕਸੀਡੈਂਟ ਨਹੀਂ ਕਰਦਾ ਬਹੁਤ ਮੰਦੀ ਭਾਗੀ ਖਬਰ ਆ ਉਹ ਜਿਹੜੀ ਭੈਣ ਸਾਡੀ ਦੋ ਬੱਚੇ ਜਿਹੜੇ ਐਦਾਂ ਹੋ ਗਏ ਆ ਹੋਰ ਵੀ ਜਿੰਦਾ ਵੀ ਹੈ ਨੁਕਸਾਨ ਹੋਇਆ ਉਹ ਬਹੁਤ ਦੁੱਖ ਹੈ ਉਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਹੈ ਇੰਨਾ ਦੁੱਖ ਆ ਵੀ ਅਸੀਂ ਬਿਆਨ ਨਹੀਂ ਕਰ ਸਕਦੇ ਤepar ਬੱਚੇ ਦੇ ਉੱਤੇ ਗਲਤ ਇਲਜ਼ਾਮ ਨਾਲ ਆਏ ਜਾਣ ਪੀਏ ਡਰੱਗਸ ਐ ਇਹਦੇ ਉੱਤੇ ਸਾਡੇ ਉੱਤੇ ਬਹੁਤ ਮਾੜਾ ਅਸਰ ਹੋਂਡਿਆ ਵਾ ਇਸ ਚੀਜ਼ ਦਾ ਜਿਹੜਾ ਦੇਖਦਾ ਉਹ ਹੀ ਕਹਿੰਦਾ ਵਾ ਪੀਏ ਬੰਦਾ ਡਰੱਗਸ ਕਰਦਾ ਜੇ ਉਹ ਇਹ ਗਲਤ ਐ ਅੱਜ ਪੁੱਤਰ ਸਾਡੇ ਵਾਸਤੇ ਪਿੰਡ ਦੇ ਮੋਤਵਾਰ ਖੜੇ ਨੇ ਇਹਨਾਂ ਨੂੰ ਤੁਸੀਂ ਪੁੱਛ ਲਓ ਪੀਏ ਡਰੱਗਸ ਕਰਦਾ ਕਿ ਨਹੀਂ ਅਮਰਤ ਹਾਰੀ ਮੇਰਾ ਪੁੱਤ ਸੀਗਾ ਆ ਚੀਜ਼ ਐ ਇਲਜ਼ਾਮ ਨਾ ਲਾਓ ਡਰੱਗਸ ਦਾ ਇਲਜ਼ਾਮ ਨਾ ਲਾਓ ਮੈਂ ਹੱਥ ਜੋੜਦਾ ਤੁਹਾਡੇ ਅੱਗੇ ਤੁਹਾਡੇ ਅੱਗੇ ਬੇਨਤੀ ਐ ਪੀਏ ਇਹ ਚੀਜ਼ ਦਾ ਇਲਜ਼ਾਮ ਨਾ